ਮੇਰਾ ਨਾਮ ਸੁਨੀਤਾ ਜੀ।
ਸੁਨੀਤਾ ਜੀ, ਕਿੱਥੇ ਦੇ ਰਹਿਣ ਵਾਲੇ ਹੋ?
ਮੈਂ ਸਨੌਰ ਮੰਡੀ ਦੇ ਪਿੱਛੇ ਜੀ ਆਪਣੀ ਰਾਸ਼ਨ ਦੀ ਦੁਕਾਨ ਹੈ ਜੀ, ਕਰਿਆਨੇ ਦੀ ਦੁਕਾਨ।
ਇਹ ਜਿਹੜੀ ਰਾਤੀ ਮਾਰਪੀਟ ਹੋਈ ਹੈ, ਮਾਮਲਾ ਕੀ ਹੈ?
ਮਾਮਲਾ ਇਹ ਹੈ ਜੀ, ਰਾਤੀ ਇਹ ਮੇਰੇ ਦਾਰੂ ਪੀ ਕੇ ਦੁਕਾਨ ਤੇ ਆਏ ਸੀ ਜੀ, ਉਧਾਰ ਮੰਗ ਰਹੇ ਸੀਗੇ। ਮੈਂ ਕਿਹਾ ਵੀ ਉਧਾਰ ਨਹੀਂ ਦਿੰਦੀ ਹੈ, ਗਾਲੀ ਗਲੋਚ ਕਰਨ ਲੱਗ ਗਏ ਜੀ। ਇਹਨਾਂ ਨੇ ਮੇਰੇ ਉੱਪਰ ਹੱਥ ਪਾਇਆ, ਮੇਰੇ ਬਾਲ ਬੁਲ ਪੱਟੇ ਜੀ ਬਹੁਤ। ਮੈਂ ਕਿਹਾ ਤੁਸੀਂ ਨਾ ਇਹ ਕਰੋ, ਤੁਸੀਂ ਜਾਓ। ਇਹਨਾਂ ਨੇ ਫਿਰ ਆਪਣੇ ਬੰਦੇ ਬੁਲਾ ਲਏ ਜੀ, ਇੱਟਾਂ ਉੱਟਾਂ ਇਹਨਾਂ ਨੇ ਕਾਫੀ ਬਰਸਾਈਆਂ। ਉਸ ਤੋਂ ਬਾਅਦ ਇਹ ਮੇਰੇ ਮੁੰਡੇ ਨੂੰ ਲੈ ਗਏ ਜੀ ਅੰਦਰ ਚੱਕ ਕੇ। ਇਹਨਾਂ ਨੇ ਕੁੱਟਮਾਰ ਕੀਤੀ ਬਹੁਤ ਜ਼ਿਆਦਾ ਮੇਰੀ। ਮੈਂ ਇਕੱਲੀ ਸੀ ਜੀ ਦੁਕਾਨ ਤੇ, ਹਸਬੈਂਡ ਘਰ ਗਏ ਹੋਏ ਸੀ ਖਾਣਾ ਲੈਣ ਵਾਸਤੇ। ਪਹਿਲਾਂ ਵੀ ਇਹਨਾਂ ਨੇ 5 ਵਾਰ ਮੇਰੀ ਦੁਕਾਨ ਤੇ ਚੋਰੀ ਵੀ ਕਰਵਾ ਚੁੱਕੇ ਜੀ ਇਹ। ਉਸ ਤੋਂ ਬਾਅਦ ਮੈਂ ਆਪਣੇ ਭਾਈਆਂ ਨੂੰ ਬੁਲਾਇਆ ਜੀ, ਤਾਂ ਇਹ ਕਹੀਂ ਜਾ ਕੇ 2 ਘੰਟੇ ਬਾਅਦ ਮੇਰੇ ਮੁੰਡੇ ਨੂੰ ਛੁਡਵਾ ਕੇ ਲਿਆਏ ਜੀ। ਇਹਨਾਂ ਨੇ ਤਾਂ ਮੇਰਾ ਰਹਿਣਾ ਉੱਥੇ ਤੰਗ ਕੀਤਾ ਹੋਇਆ ਜੀ ਬਹੁਤ ਜ਼ਿਆਦਾ।
ਕਿਸ ਚੀਜ਼ ਦੀ ਦੁਕਾਨ ਹੈ ਤੁਹਾਡੀ?
ਕਰਿਆਨੇ ਦੀ ਦੁਕਾਨ ਹੈ ਜੀ ਮੇਰੀ, ਮੰਡੀ ਦੇ ਪਿੱਛੇ ਸਾਹਮਣੇ ਗੇਟ ਦੇ ਬਿਲਕੁਲ ਪਿੱਛੇ ਜੀ।
ਤੇ ਜਿਹੜੀ ਇਹ ਸੀਸੀਟੀਵੀ ਫੁਟੇਜ ਵਾਇਰਲ ਹੋ ਰਹੀ ਹੈ ਕਿ ਉੱਥੇ ਜਾ ਕੇਲਾ ਗੋਦਾਮ ਤੇ ਜਾ ਕੇ ਕੁੱਟਮਾਰ ਹੋਈ ਹੈ, ਉਹਦਾ ਕੀ ਹੈ?
ਨਹੀਂ ਜੀ, ਕੁੱਟਮਾਰ ਨਹੀਂ ਕੀਤੀ। ਜਦ ਇਹ ਇੱਟਾਂ ਬਰਸਾ ਰਹੇ ਸੀ ਤਾਂ ਇਹਨਾਂ ਨੂੰ ਕਿਹਾ ਵੀ ਨਾ ਇੱਟਾਂ ਬਰਸਾਓ, ਵੀ ਤੁਸੀਂ ਆ ਜਾਓ ਬੈਠ ਕੇ ਗੱਲ ਕਰ ਲਓ ਜਿਹੜੀ ਗੱਲ ਕਰਨੀ ਹੈਗੀ ਹੈ, ਇੱਟਾਂ ਨਾ ਬਰਸਾਓ ਵੀ ਮੰਮੀ ਉੱਪਰ ਲੇਡੀਜ਼ ਉੱਪਰ ਲੱਗ ਜਾਣਗੀਆਂ। ਨਾ ਜੀ, ਇਹਨਾਂ ਨੇ ਫਿਰ ਹੋਰ ਬੰਦੇ ਇਕੱਠੇ ਕਰ ਲਏ, ਕਿਰਪਾਨਾਂ ਲੈ ਕੇ ਆ ਗਏ ਜੀ। ਉਹ ਇੱਟਾਂ ਇਹਨਾਂ ਨੇ ਐਵੇਂ ਬਰਸਾਈਆਂ ਵੀ ਜਿਵੇਂ ਫੁੱਲ ਬਰਸਾ ਰਹੇ ਹੁੰਦੇ ਆ ਜੀ। ਇਹਨਾਂ ਨੇ ਬਹੁਤ ਪਰੇਸ਼ਾਨ ਕੀਤਾ ਜੀ ਇਹਨਾਂ ਨੇ ਮੈਨੂੰ ਇਕੱਲੀ ਨੂੰ ਦੁਕਾਨ ਤੇ ਉੱਥੇ।
ਤੁਹਾਡੇ ਮੁੰਡਾ ਵੀ ਉੱਥੇ ਜ਼ਖਮੀ ਹੈ?
ਮੁੰਡਾ ਹਾਂਜੀ, ਮੁੰਡੇ ਦੇ ਲੱਗੀ ਮਾਰਿਆ ਮੂਰਿਆ ਇਹਨਾਂ ਨੇ ਮੁੰਡੇ ਦੇ। ਫਿਰ ਮੇਰੇ ਭਾਈਆਂ ਨੂੰ ਮੈंने ਫੋਨ ਕੀਤਾ, ਉਹ ਆਏ ਛੁਡਵਾ ਕੇ ਲਿਆਏ ਜੀ ਉਹ ਮੁੰਡੇ ਨੂੰ ਉੱਤੇ ਤੋਂ।
ਉਹ ਲੈ ਗਏ ਸੀ ਚੱਕ ਕੇ?
ਹਾਂਜੀ ਹਾਂ, ਚੱਕ ਕੇ ਉਹ ਅੰਦਰ ਲੈ ਗਏ ਸੀ ਜੀ। ਉਹਨਾਂ ਨੇ ਪਤਾ ਨਹੀਂ ਕਿੱਥੇ ਬੰਦ ਰੱਖਿਆ ਉਹਨਾਂ ਨੇ ਅੰਦਰ ਇੱਕ 2-3 ਘੰਟੇ ਜੀ। ਫਿਰ ਮੇਰੇ ਭਾਈ ਹੋਰ ਆਏ ਕਿੰਨੀ ਦੇਰ ਬਾਅਦ, ਮੈਂ ਕੰਪਲੇਂਟ ਵੀ ਲਿਖਵਾਈ ਜੀ 11 ਵਜੇ, ਪਰ ਕਿਸੇ ਨੇ ਸੁਣਵਾਈ ਨਹੀਂ ਕੀਤੀ ਜੀ, ਕੋਈ ਨਹੀਂ ਆਇਆ ਉੱਥੇ ਤੋਂ ਵੀ।
ਰਾਤੀ ਮੌਕੇ ਤੇ ਪੁਲਿਸ ਆਈ ਸੀ?
ਨਹੀਂ ਜੀ, ਮੌਕੇ ਤੇ ਕੋਈ ਪੁਲਿਸ ਨਹੀਂ ਆਈ ਜੀ। ਪੁਲਿਸ ਆਈ 2-3 ਵਜੇ ਦੇ ਕਰੀਬ ਪੁਲਿਸ ਆਈ ਜੀ।
ਰਾਤੀ?
ਹਾਂਜੀ ਹਾਂ, ਉਹ ਸਾਨੂੰ ਅਸੀਂ ਦੁਕਾਨ ਤੋਂ ਸਮਾਨ ਕੱਢ ਰਹੇ ਸੀ, ਉਹ ਕਹਿੰਦੇ ਦੁਕਾਨ ਬੰਦ ਕਰੋ ਤੁਸੀਂ, ਸਵੇਰੇ ਦੇਖਾਂਗੇ ਜੀ। 11 ਵਜੇ ਦੀ ਕੰਪਲੇਂਟ ਦਿੱਤੀ ਹੋਈ ਹੈ, ਉਹਨਾਂ ਨੇ ਲਿਖ ਲਈ, ਕਹਿੰਦੇ ਜੀ ਸਵੇਰੇ ਆਵਾਂਗੇ ਜੀ ਅਸੀਂ।
ਲੇਕਿਨ ਦੂਜੀ ਪਾਰਟੀ ਵੱਲੋਂ ਕਹਿਣਾ ਹੈ ਕਿ ਇਹ ਸਾਡੇ ਇੱਥੇ ਕੋਈ ਗੁੰਡਾਗਰਦੀ ਕਰਕੇ ਗਏ, ਫਾਇਰ ਵਗੈਰਾ ਮਾਰੇ।
ਕੋਈ ਦੇਖੋ ਜੀ, ਕਿੱਥੇ 150 ਬੰਦੇ ਜੀ, ਅਸੀਂ 3 ਬੰਦੇ ਕੀ ਗੁੰਡਾਗਰਦੀ ਕੀ ਦਿਖਾਵਾਂਗੇ ਜੀ? ਇਕੱਲੀ ਲੇਡੀਜ਼ ਇੱਕ ਮੁੰਡਾ ਕੀ ਗੁੰਡਾਗਰਦੀ ਦਿਖਾਏਗਾ? ਤੁਹਾਨੂੰ ਪਤਾ ਹੈ। ਮੰਡੀ ਵਾਲੇ ਤੁਸੀਂ ਦੇਖੋ ਜੀ, ਕਿਰਪਾਨਾਂ ਲੈ ਕੇ ਹੁਣ ਵੀ ਤੁਸੀਂ ਦੇਖੋ ਜਾ ਕੇ ਏਰੀਆ, ਹਾਲੇ ਵੀ ਇੱਟਾਂ ਉੱਥੇ ਹੀ ਪਈਆਂ ਦੁਕਾਨ ਦੇ ਅੱਗੇ। ਉਹਨਾਂ ਨੇ ਇੰਨਾ ਬੁਰਾ ਹਾਲ ਕੀਤਾ। 150 ਬੰਦੇ ਪਿੱਛੇ 3 ਬੰਦਿਆਂ ਨੂੰ ਕੀ ਸਿਆਣਨਗੇ ਜੀ ਇਹ? ਅਸੀਂ ਕੀ ਕਰ ਸਕਦੇ ਹਾਂ ਜੀ?
ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਮੰਗ ਕਰਦੇ ਹਾਂ ਜੀ, ਕੱਲ੍ਹ ਨੂੰ ਮੈਨੂੰ ਖਤਰਾ ਹੀ ਖਤਰਾ ਹੈ ਜੀ। ਇੱਕ ਤਾਂ ਮੇਰੇ ਚੋਰੀਆਂ ਹੋ ਜਾਂਦੀਆਂ ਜੀ, ਉਹਦੇ ਕਰਕੇ ਮੈਂ ਦੁਕਾਨ ਤੇ ਦੇਖੋ ਸੋਨੀ ਹੈ, ਘਰ ਵਾਲਾ ਮੇਰਾ ਬਿਮਾਰ ਰਹਿੰਦਾ, ਮੇਰੇ ਇੱਕੋ ਹੀ ਮੁੰਡਾ ਹੈਗਾ, ਇੱਕ ਕੁੜੀ ਹੈ, ਬੱਚੇ ਮੇਰੇ ਛੋਟੇ ਹੈ।
ਮੰਡੀ ਦੇ ਪਿੱਛੇ ਹੈ ਤੁਹਾਡੀ ਦੁਕਾਨ?
ਮੰਡੀ ਦੇ ਪਿੱਛੇ ਹੈ ਜੀ। ਕੱਲ੍ਹ ਨੂੰ ਤਾਂ ਇਹ ਮੁਹੱਲਾ ਜੀ ਆਪਣਾ ਗਊਸ਼ਾਲਾ ਰੋਡ ਵੱਜਦਾ ਜੀ, ਗੋਪਾਲ ਕਲੋਨੀ।
ਮੁਹੱਲਾ ਕੀ ਹੈ?
ਕੱਲ੍ਹ ਨੂੰ ਤਾਂ ਕੁਛ ਵੀ ਕਰ ਸਕਦੇ ਆ ਜੀ। ਇਹਨਾਂ ਨੇ ਰਾਤ ਇਵੇਂ ਬਦਮਾਸ਼ੀ ਦਿਖਾਈ, ਇਹਨਾਂ ਨੇ ਮੇਰੇ ਉੱਪਰ ਹੱਥ ਪਾਇਆ ਜੀ। ਆਹ ਦੇਖੋ ਜੀ, ਆਹ ਮੇਰੇ ਬਾਲ ਵੀ ਹੈਗੇ ਆ, ਆਹ ਦੇਖੋ ਜਿਹੜੇ ਇਹਨਾਂ ਨੇ ਕੱਲ੍ਹ ਰਾਤ ਖਿੱਚੇ ਆ ਮੇਰੇ। ਆਹ ਦੇਖੋ, ਗਾਲੀ ਗਲੋਚ ਤਾਂ ਇਹਨਾਂ ਨੇ ਕਰੀ ਕਰੀ, ਉੱਪਰੋਂ ਬਾਲ ਵੀ ਖਿੱਚੇ ਆ ਜੀ। ਆਹ ਦੇਖੋ, ਉੱਪਰੋਂ ਇਹਨਾਂ ਨੇ ਬਾਲ ਵੀ ਮੇਰੇ ਖਿੱਚੇ ਆ। ਇਹਨਾਂ ਨੇ ਨਾ ਗੰਦ ਬੋਲਿਆ ਜੀ। ਜਦ ਦੇਖੋ ਜਦੋਂ ਉੱਥੇ ਸਾਹਮਣੇ ਆ ਕੇ ਬਾਥਰੂਮ ਕਰਨ ਲੱਗ ਜਾਣਗੇ ਜੀ। ਜੇ ਕੁਛ ਕਹਿੰਦੀ ਆ ਫਿਰ ਇਹ ਆਪਣਾ ਦਿਖਾਉਂਦੇ ਆ, ਆਪਣੇ ਭਈਏ ਇਕੱਠੇ ਕਰ ਲੈਂਦੇ ਆ ਜੀ ਅੰਦਰੋਂ।
ਤੁਸੀਂ ਇਕੱਲੇ ਦੁਕਾਨ ਤੇ ਬੈਠਦੇ ਹੋ?
ਮੈਂ ਇਕੱਲੀ ਹੁੰਦੀ ਆ ਜੀ, ਹਸਬੈਂਡ ਵੀ ਆ ਜਾਂਦੇ ਆ, ਬਾਜ਼ਾਰ ਬਜ਼ਾਰ ਸਮਾਨ ਲਿਆ ਦਿੰਦੇ ਆ। ਰਾਤ ਉਹ ਹੈ ਨਹੀਂ ਸੀ, ਖਾਣਾ ਲੈਣ ਗਏ ਹੋਏ ਸੀ ਜੀ, ਫੋਨ ਕਰਕੇ ਬੁਲਾਇਆ ਮੈंने।
ਠੀਕ ਹੈ, ਠੀਕ ਹੈ ਜੀ।
ਵੀਰੇ, ਰਾਤ ਮੈਨੂੰ ਮੰਡੀ ਕੋਲ ਜੀ ਉਹਨਾਂ ਨੇ ਸਾਰੇ ਭਈਆਂ ਨੇ ਘੇਰ ਕੇ ਕੁੱਟਿਆ ਜੀ। ਖੋਹਬਾਜ਼ੀ ਕਰਨ ਦੇ ਚੱਕਰਾਂ 'ਚ ਇਹਨਾਂ ਨੇ ਸਾਡਾ ਮੋਟਰਸਾਈਕਲ ਖੋਹਿਆ ਜੀ। ਮੈਨੂੰ ਅੰਦਰ ਬੋਰੀ 'ਚ ਬੰਨ੍ਹ ਕੇ ਜੀ ਤੇਲ ਵਾਲੇ ਗੋਦਾਮ ਦੇ ਅੰਦਰ ਰੱਖਿਆ ਗਿਆ ਜੀ ਰਾਤ ਨੂੰ।
ਅਤੇ ਮੈਂ ਤੁਹਾਡਾ ਧੰਨਵਾਦ ਆ ਬਾਈ ਜ਼ਿੰਦਗੀ 'ਚ।
Gurpreet Singh Bawa, general secretary.
Gurpreet ਜੀ, ਕਿੱਥੇ ਦੇ ਰਹਿਣ ਵਾਲੇ ਹੋ?
ਮੇਰਾ ਭਾਈ ਸਬਜ਼ੀ ਮੰਡੀ ਆੜ੍ਹਤ ਦਾ ਕੰਮ ਹੈ ਜੀ ਮੇਰਾ।
ਕੀ ਮਾਮਲਾ ਕੀ ਹੈ?
ਹਾਂਜੀ
ਜਿਹੜੀ ਸੀਸੀਟੀਵੀ ਫੁਟੇਜ ਇੱਕ ਹੋ ਰਹੀ ਹੈ, ਕੀ ਹੈ ਮਾਮਲਾ, ਕੀ ਹੈ?
ਸਰ, ਪਹਿਲਾਂ ਤਾਂ ਪ੍ਰੈਸ ਦੇ ਮਾਧਿਅਮ ਰਾਹੀਂ ਆਉਣ 'ਤੇ ਤੁਹਾਡਾ ਧੰਨਵਾਦ ਜੀ। ਦੂਜਾ, ਪ੍ਰੈਸ ਦੇ ਮਾਧਿਅਮ ਰਾਹੀਂ ਮੈਂ ਕਹਿਣਾ ਚਾਹਾਂਗਾ ਵੀ ਜੋ ਵਾਰਦਾਤ ਹੋਈ ਹੈ, ਬਹੁਤ ਹੀ ਮੰਦਭਾਗੀ ਘਟਨਾ ਹੈ। ਪੁਲਿਸ ਪ੍ਰਸ਼ਾਸਨ ਦੀ ਸਾਨੂੰ ਇਹੀ ਮੰਗ ਹੈ ਕਿ ਇੱਥੇ ਪੁਲਿਸ ਪ੍ਰੋਟੀਨ ਲਵਾਈ ਜਾਏ ਤਾਂ ਜੋ ਕੋਈ ਜਿਹੜੀਆਂ ਵਾਰਦਾਤਾਂ ਹੋਈਆਂ ਉਹ ਨਾ ਹੋਣ। ਇਹ ਹਫ਼ਤਾ ਪਹਿਲਾਂ ਤੋਂ ਸਰ ਗੱਲਾਂ ਚੱਲਦੀਆਂ ਆ ਰਹੀਆਂ ਵੀ ਕਿਤੋਂ ਮੋਬਾਇਲ ਖੋਹ ਲਿਆ, ਕਿਸੇ ਨੂੰ ਪੈਸੇ ਖੋਹ ਲਏ, ਕਿਸੇ ਨੂੰ ਕੁੱਟਤਾ ਜੀ, ਟਾਂਕੇ ਵੀ ਲੱਗੇ, ਇੱਕ ਬੰਦਾ ਦਾਖਲ ਵੀ ਹੋਇਆ ਹਸਪਤਾਲ ਦੇ ਵਿੱਚ, ਸਿਰ 'ਤੇ ਸੱਟ, ਦੋਵੇਂ ਬਾਹਾਂ 'ਤੇ ਸੱਟ।
ਕਿੰਨੇ ਲੋਕ,
ਇਹ ਹਫ਼ਤੇ ਤੋਂ ਗੱਲਾਂ ਚੱਲਦੀਆਂ ਆ ਰਹੀਆਂ ਜੀ। ਪਰ ਰਾਤ ਇਹਨਾਂ ਨੂੰ ਕੋਈ ਸ਼ੱਕ ਦੇ ਆਧਾਰ 'ਤੇ ਇਹਨਾਂ ਨੇ ਦੋ ਬੰਦੇ ਕੋਈ ਲੁੱਟ ਖੋਹੀ ਉਹ ਫੜੇ ਸੀਗੇ, ਉਹ ਬੰਦੇ ਕਿਤੇ ਬਾਹਰ ਭੱਜ ਗਏ, ਇਹਨਾਂ ਨੇ ਬਾਹਰ ਜਾ ਕੇ ਵੀ ਕੁੱਟਦੇ ਰਹੇ। ਉਹ ਫਿਰ ਬੰਦੇ ਬਦਲਾ ਲੈਣ ਵਾਸਤੇ ਰਾਤ ਨੂੰ ਕਿਤੇ ਆਏ, ਕਿੱਦਾਂ ਹੋਈ ਗੱਲਬਾਤ, ਉਹਨਾਂ ਸਗੋਂ ਆ ਕੇ ਕੇਲਾ ਗੋਦਾਮ ਜਿਹਨਾਂ ਕੋਈ ਸੰਬੰਧ ਨਹੀਂ ਕਿਸੇ ਦਾ, ਉਰੇ ਅੰਦਰ ਆ ਕੇ ਹਮਲਾ ਕੀਤਾ ਉਹਨਾਂ ਨੇ, ਕੁੱਟਿਆ ਕੱਟਿਆ ਲੋਕਾਂ ਨੂੰ ਖਾਸਾ ਜੀ, ਚੰਗੀ ਸੱਟ ਫੇਟ ਹੋਈ। ਇਹਨਾਂ 'ਚ ਡਰ ਦਾ ਮਾਹੌਲ ਸਾਰਾ ਪੈਦਾ ਹੋਇਆ ਵਾ ਜੀ ਵੀ ਕਿੱਦਾਂ ਕੰਮ ਹੋਏਗਾ ਜੀ। ਕੰਮ
ਕਾਰਨ ਕੀ ਮੰਨਦੇ ਹੋ? ਹਮਲਾ ਹੋਣ ਦਾ ਕਾਰਨ ਕੀ ਮੰਨਦੇ ਹੋ?
ਸਰ ਹਮਲਾ ਹੋਣ ਦਾ ਕਾਰਨ ਨਹੀਂ, ਰੰਜਿਸ਼ ਤਾਂ ਨਹੀਂ ਕਹਿ ਸਕਦੇ ਕਿ ਕੋਈ, ਆਪਾਂ ਇਹੀ ਸਮਝ ਸਕਦੇ ਹਾਂ ਵੀ ਜਿਵੇਂ ਉਹਨਾਂ ਨੂੰ, ਹਾਂ ਜਿਵੇਂ ਕੁਛ ਹੋ ਸਕਦਾ ਜੀ, ਮੋਬਾਇਲ ਵਗੈਰਾ ਸਮਥਿੰਗ ਕੋਈ ਵੀ ਚੀਜ਼ ਵਾਸਤੇ ਆਏ ਹੋਣ ਅਗਲੇ।
ਕਿ ਪੁਰਾਣੀ ਰੰਜਿਸ਼ ਹੈ ਕਿ ਕੀ ਹੈ? ਪਹਿਲਾਂ ਜਾ ਕੇ ਬਾਹਰ ਲੜਾਈ ਹੋਈ ਹੈ ਬੰਦੇ,
ਪਹਿਲਾਂ ਮੰਡੀ ਦੇ ਅੰਦਰ ਲੜਾਈ, ਫਿਰ ਬਾਹਰ ਸੜਕ 'ਤੇ ਲੜਾਈ ਹੋਈ, ਇਸ ਤੋਂ ਬਾਅਦ ਹੀ ਚੱਲਦੀ।
ਲੇਕਿਨ ਦੂਜੀ ਪਾਰਟੀ ਵੱਲੋਂ ਕਿਹਾ ਜਾ ਰਿਹਾ ਸਾਡੇ ਮੁੰਡੇ ਤੇ ਕਿਡਨੈਪ ਕਰਕੇ ਲੈ ਗਏ ਸੀ ਬੋਲ ਕੇ।
ਹੁਣ ਪ੍ਰਧਾਨ ਜੀ ਦੇਖੋ, ਮੇਰੀ ਗੱਲ ਸੁਣੋ, ਜਿਹੜੀ ਕੋਈ ਬੰਦੇ ਹੈ ਨੇ, ਜਦ ਤੱਕ ਆਪਾਂ ਦੂਸਰੀ ਪਾਰਟੀ ਨੂੰ ਨਹੀਂ ਮਿਲਾਂਗੇ ਜਾਂ ਤੁਸੀਂ ਨਹੀਂ ਮਿਲੋਗੇ ਤਦ ਤੱਕ ਪਤਾ ਵੀ ਨਹੀਂ ਲੱਗੇਗਾ ਆਪਾਂ ਨੂੰ।
ਨਹੀਂ, ਸਾਨੂੰ ਤਾਂ ਉਹਨਾਂ ਨੇ ਵੀਡੀਓ ਪ੍ਰੋਵਾਈਡ ਕੀਤੀ ਹੈ।
ਅੱਛਾ ਅੱਛਾ ਜੀ, ਅੱਛਾ ਅੱਛਾ, ਓਕੇ ਓਕੇ ਓਕੇ।
ਹਾਂਜੀ, ਕਿ ਕਿਡਨੈਪ ਕਰਕੇ ਲੈ ਗਏ ਸੀ ਪਹਿਲਾਂ, ਛੁਡਾਉਣ ਵਾਸਤੇ ਅਸੀਂ ਬੰਦੇ ਗਏ ਸੀ ਤੇ ਇਹਨਾਂ ਨੇ ਹਮਲਾ
ਕੀ ਕਿਡਨੈਪ ਉਹਨਾਂ ਨੇ ਵੀਡੀਓ ਦਿਖਾਈ ਹੈ ਵੀ ਕੇਲਾ ਸਟੋਰ 'ਚ ਹੀ ਲੈ ਕੇ ਆਏ ਨੇ ਉਹ?
ਨਹੀਂ, ਕੇਲਾ ਸਟੋਰ ਦੀ ਨਹੀਂ, ਉਹਨਾਂ ਨੇ ਵੀਡੀਓ ਦੀ ਦੱਸੀ ਆ।
ਫਿਰ ਦੱਸੋ ਜੇ ਕਿਤੇ ਹੋਰ, ਫਿਰ ਕੇਲਾ ਸਟੋਰ ਤਾਂ ਇਹ ਸਟੋਰ ਦੇ ਵਿੱਚ ਆ ਕੇ ਤਾਂ ਹਮਲਾ ਨਹੀਂ ਸੀ ਕਰਨਾ ਉਹਨਾਂ ਨੇ।
ਅੱਛਾ,
ਬਾਕੀ ਜਿਹੜੇ ਮੌਕੇ ਦੇ ਬੰਦੇ ਸੀ, ਦੱਸੋ ਬੇਟੇ ਕੀ ਹੋਇਆ ਸੀ?
जी सर, हम लोग चोर फड़े थे।
एक मिनट, एक मिनट, क्या नाम है आपका?
रामजीवन,
राम जी, कहाँ के रहने वाले हो?
यूपी सुल्तानपुर।
ते मामला क्या था ये? क्या पहला
मामला जी, पहले हमारे बंदे ने कुत्ते थे, मोबाइल खो लिए थे, पैसे खो लिए थे। उसके मारे यहाँ से सिर फट गया, बाद में इधर लग गया, 36 टाके लगे हुए उसको। फिर धमकी भी दी, अगर पुलिस में जाओगे कहीं जाओगे रात बिरात हम तुमको फिर मारेंगे। हम लोग गरीब बंदे डर गए। फिर 2-3 दिन में हुआ, हम लोग चोर पकड़े इधर से सर, दो चोर पकड़े, एक चोर को पकड़ के लाए, एक चोर जाके उसके दुकान में घुस गया किराने वाले के, ठीक है। कहता है हमारे यहाँ आके बैठते हैं, सुल्फा पीते हैं। हम लोग उनको कुछ नहीं बोले, यही बात हुआ। उसके बाद बंदे बुलवाए, हमारे बंदे के दोनों लात तोड़ दिए, फिर कृपाना लेके फायर किए वहाँ पे, बाहरी बंदे बुलवा के दो फायरिंग किए जी।
कितनी फायरिंग की है?
उसके बाद यहाँ केले गोदाम में घुसे, हम लोग मंडी में दौड़ा दौड़ा के मार रहे थे और कोई हमारे कोई वो बात नहीं।
कितने बजे की वाकया है?
ये जी 10 बजे से स्टार्ट हुआ है।
रात को?
हाँ जी, 12, 1-2 बजे तक चला काम।
पुलिस को आपने इतला नहीं दी थी?
हम लोग कहीं टाइम ही नहीं पा रहे थे, भाग अपना जान बचा रहे थे, गरीब बंदे, कोई दिमाग में नहीं आ रहा था। हम लोग जंगल जंगल में जाके छुप रहे थे सर। पूरा
लेकिन दूसरी पार्टी का कहना है कि इन्होंने लड़का हमारा किडनैप
एक गलत बात है सर, वही हम चोर पकड़े थे उसको।
अच्छा, वो चोर था।
वो चोर पकड़े थे उनको हम लोग।
अभी कैसे की कार्रवाई की मांग करते हो?
हम कार्रवाई की यही मांग करते हैं जी कि इसका दुकान बंद करवाया जाए। यही जासूसी है, यही सब कुछ देता है, ठीक है, सप्लाई माल करता है।
ये पहला भी यहाँ चोरी हुआ वारदात होती
हाँ, पहले भी जो है, अभी एक हफ्ता हो गया, पहले भी मोबाइल खो लेते, वो खो लेते, पर हम लोग पकड़ नहीं पाते थे बंदे।
पुलिस को आपने कंप्लेन नहीं दी ये वाली?
नहीं, नहीं दी जी। ठीक है, जब हमने बंदे पकड़े, फिर इन लोग बंदे इकट्ठा करवा के फिर करवाई है इसने। दुकान वाले।
अच्छा, बंदा लेकर गए ये?
हाँ, बंदा लेके गए वो।
जिस बंदे को आपने पकड़ा था लेकर गए।
हाँ, वो बंदा लेके गए, हमारा आड़ती खुद दे के दिया उनको।
ठीक है जी, ठीक है।
ਨਹੀਂ, ਥੋੜਾ ਅਰਜੈਂਟ ਹੈ ਜੀ। ਹਾਂ, ਕੱਲ ਥੋੜੀ ਬਸ ਜਿੰਨੀ ਜਲਦੀ ਹੋ ਸਕਦਾ ਜੀ।
ਹਾਂ।
ਜਿੰਨੀ ਜਲਦੀ ਹੋ ਸਕਦਾ। ਥੋੜੀ ਜਿਹੀ ਕੱਲ ਲੜਾਈ ਹੋ ਗਈ ਸੀ, ਉਹ ਉਹਦੇ ਕਰਕੇ ਅਰਜੈਂਟ ਹੈ ਥੋੜ੍ਹਾ ਜਿਹਾ। ਹਾਂਜੀ, ਮੇਰੇ ਕੱਲ ਥੋੜੀ ਜਿਹੀ ਲੜਾਈ ਹੋ ਗਈ ਸੀਗੀ, ਤਾਂ ਉਹਦੇ ਕਰਕੇ ਅਰਜੈਂਟ ਹੈ, ਥੋੜਾ ਜਿਹਾ ਅਰਜੈਂਟ ਹੈ, ਜਲਦੀ ਹੈ ਥੋੜਾ ਜਿਹਾ। ਹਾਂਜੀ।
ਫਾਇਰ ਵੀ ਕੀਤੇ ਇਹਨਾਂ ਨੇ, ਤਲਵਾਰਾਂ, ਫਾਇਰ, ਸਭ ਕੁਝ ਹੋਇਆ।
ਸਾਫ ਗੁੰਡਾਗਰਦੀ ਹੈ ਜੀ। ਇਹ ਮੁੰਡਾ ਉਹ ਸੀਗਾ ਜੀ ਦੁਕਾਨਦਾਰ, ਕਰਿਆਨੇ ਵਾਲੇ ਦਾ ਮੁੰਡਾ ਜੀ।
ਕਿਰਾਨੇ ਵਾਲਿਆਂ ਨੂੰ ਪੁੱਛ ਲੈਂਦੇ, ਬਾਕੀ ਵੀ ਪਛਾਣੋ ਕੌਣ ਕੌਣ ਸੀ।
ਕਰਿਆਨੇ ਵਾਲੇ ਦਾ ਮੁੰਡਾ ਜੀ, ਜਿਹੜਾ ਆਂਟੀ ਆ ਉਹਦਾ ਭਰਾ ਹੋ ਗਿਆ ਜੀ। ਉਹ ਜਿਹੜਾ ਆਂਟੀ ਆ ਕਰਿਆਨੇ, ਉਹਦਾ ਭਰਾ ਵੀ ਆ, ਮੁੰਡਾ ਵੀ ਹੈ ਜੀ। ਜਿਹੜਾ ਉਹ ਨੀਲੀ ਜੈਕਟ ਵਾਲਾ ਭਰਾ ਹੋ ਗਿਆ ਜੀ, ਜਿਹਨੇ ਉੱਪਰ ਪਾਇਆ ਬਲੂ ਕਲਰ ਦਾ, ਜਿਹਦੇ ਹੱਥ 'ਚ ਗ੍ਰੇਟ ਹੈ ਜੀ।
ਜਨਾਨੀ ਦਾ ਭਰਾ?
ਹਾਂਜੀ।
ਜਿਹੜਾ ਬਲੈਕ ਵਾਲਾ ਨਾ ਜੀ, ਇਹ ਹੈ ਮੈਕਸ ਮੁੰਡਾ।
ਮੈਕਸ ਕੌਣ ਹੈ?
ਆਂਟੀ ਦਾ ਮੁੰਡਾ ਜੀ।
ਇਹ ਵਾਲਾ ਮੁੰਡਾ। ਇਹ ਹੁਣ ਮੁੰਡਿਆਂ ਨੂੰ ਲੈ ਕੇ ਜਾ ਰਿਹਾ ਬਾਹਰ।
ਜਿਹੜੀ ਆਪਣੇ ਨੇੜੇ ਬੜੇ।
ਵੀ ਪਹਿਲਾਂ ਕਿਉਂ ਅੰਦਰ ਲੈ ਕੇ ਆਇਆ ਜੇ ਹੁਣ ਤੂੰ ਬਾਹਰ ਲੈ ਕੇ ਜਾ ਰਿਹਾ?
ਹਾਂ, ਅੰਦਰ ਆ ਜਾਓ, ਪਿੱਛੇ ਆ ਜਾਓ, ਸਿੱਧੇ ਅੰਦਰ ਜਾ, ਸਿੱਧਾ ਕੇਲਾਂ ਵਾਲੇ ਸਾਈਡ ਦੇ ਵਿੱਚ ਆ ਜਾਓ ਦੁਕਾਨ।
ਬਾਈ, ਤੁਹਾਨੂੰ ਕੀ ਕਹਿ ਰਿਹਾ ਸੀਗਾ ਕਰਮਜੀਤ?
ਬਾਈ, ਇਹਨੂੰ ਬੈਕ ਕਰੀ।